ਉਹ ਕੀ ਬਰਾਮਦ ਹੋਇਆ ਤੇ ਕਿਹੜੇ ਥਾਣੇ ਵੱਲੋਂ ਜੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਾਡੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਤੇ ਸਾਡੇ ਮਾਨਯੋਗ ਡੀਆਈ ਸਾਹਿਬ ferozepur ਰੇਂਜ ਦੇ ਨਿਰਦੇਸ਼ਾਂ ਦੇ ਉੱਤੇ ਕੱਲ ਸ਼ਾਮ ਨੂੰ ਥਾਣਾ ਲੱਖੋਕੇ ਬਹਿਰਾਮ ਦੇ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਜਿਹੜਾ ਵਾ ਨਾਕਾਬੰਦੀ ਕੀਤੀ ਹੋਈ ਸੀਗੀ। ਇਹ ਅੱਡਾ ਹੈਗਾ ਵਾ ਕਰੀ ਕਲਾਂ, ਕਰੀ ਕਲਾਂ ਵਿਖੇ ਜਿਹੜੀ ਆ ਉਹ ਨਾਕਾਬੰਦੀ ਕੀਤੀ ਸੀ ਤੇ ਤਿੰਨ ਜਿਹੜੇ ਮੋਟਰਸਾਈਕਲ ਸਵਾਰ ਆ ਜਿਹੜੇ, ਉਹਨਾਂ ਦੀ ਕੋਈ ਇਨਫੋਰਮੇਸ਼ਨ ਆਈ ਸੀ ਵੀ ਇਹ ਨਸ਼ਾ ਇਲਾਕੇ ਵਿੱਚ ਜਿਹੜਾ ਵਾ ਸੇਲ ਕਰਦੇ ਫਿਰਦੇ ਆ। ਤੇ ਹੁਣ ਵੀ ਜਿਹੜਾ ਵਾ ਇਹ ਤਿੰਨ ਜਿਹੜੇ ਬਾਈਕ ਸਵਾਰ ਆ, ਇਹ ਮੋਟਰਸਾਈਕਲ ਦੇ ਉੱਤੇ ਜਿਹੜਾ ਵਾ ferozepur ਤੋਂ ਇਧਰ ਨੂੰ ਗੁਰੂ ਸਾਹਿਬ ਵੱਲ ਨੂੰ ਆ ਰਹੇ ਆ। ਤੇ ਇਹਨਾਂ ਨੇ ਜਿਹੜਾ ਪੁਲਿਸ ਪਾਰਟੀ ਨੇ ਤੇ ਐਸਐਚਓ ਸਾਹਿਬ ਨੇ ਪੂਰੀ ਮੁਸਤੈਦੀ ਦੇ ਨਾਲ ਮੇਨ ਰੋਡ ਦੇ ਉੱਤੇ ਜਿਹੜਾ ਨਾਕਾ ਲਾ ਕੇ ਚੈਕਿੰਗ ਸ਼ੁਰੂ ਕੀਤੀ, ਤਾਂ ਸ਼ਾਮ ਦੇ ਸਮੇਂ ਦੇ ਉੱਤੇ ਜਿਹੜੇ ਆ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਆ ਉਹ ਆਏ, ਜਿਹੜੇ ਇਹਨੂੰ ਰੋਕਿਆ ਗਿਆ, ਜੋ ਪਿੱਛੇ ਭੱਜਣ ਲੱਗੇ, ਜਿਨ੍ਹਾਂ ਨੂੰ ਪੁਲਿਸ ਪਾਰਟੀ ਫੜਨ ਵਿੱਚ ਕਾਮਯਾਬ ਹੋਈ ਤੇ ਜਿਨ੍ਹਾਂ ਦੇ ਨਾਂ ਪਤੇ ਪੁੱਛੇ ਗਏ, ਜਿਨ੍ਹਾਂ ਨੇ ਇੱਕ ਪਹਿਲੇ ਦੋਸ਼ੀ ਨੇ ਆਪਣਾ ਨਾਮ ਸੰਨੀ ਪੁੱਤਰ ਜੱਸਾ ਸਿੰਘ ਵਾਸੀ ਅਲੀਕੇ ਰੋਡ ferozepur ਤੇ ਦੂਸਰਾ ਲਵਪ੍ਰੀਤ ਸਿੰਘ ਉਰਫ ਲੱਭੀ ਪੁੱਤਰ ਗੁਰਦੀਪ ਸਿੰਘ ਵਾਸੀ ਅਲੀਕੇ ਰੋਡ ferozepur ਤੇ ਤੀਸਰਾ ਜਿਹੜਾ ਵਾ ਗੁਰਜੰਟ ਸਿੰਘ ਉਰਫ ਕਾਲਾ ਪੁੱਤਰ ਬਲਦੇਵ ਸਿੰਘ ਵਾਸੀ ਮਹਾਲਮ ਥਾਣਾ ਆਰਫਕੇ, ਜਿਹੜਾ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਤੇ ਫਿਰ ਕਾਇਦੇ ਅਨੁਸਾਰ ਜਿਹੜਾ ਵਾ ਉਹ ਕਾਰਵਾਈ ਕੀਤੀ ਗਈ ਤੇ ਮੈਨੂੰ ਵੀ ਇਹਨਾਂ ਨੇ ਜਿਹੜਾ ਮੌਕੇ ਤੇ ਬੁਲਾਇਆ ਗਿਆ ਵਾ ਤੇ ਇਹਨਾਂ ਦੀ ਜਿਹੜੀ ਆ ਉਹ ਤਲਾਸ਼ੀ ਕੀਤੀ ਗਈ ਆ। ਜਿਹੜੇ ਇੱਕ ਜਣੇ ਕੋ ਵਿੱਚੋਂ ਜਿਹੜੀ ਇਹਨੇ ਕਿੱਟ ਪਾਈ ਹੋਈ ਸੀ, ਉਸ ਨੂੰ ਜਿਹੜਾ ਉਹਨਾਂ ਦੀ ਜਦੋਂ ਇਹਨਾਂ ਦੀ ਤਿੰਨਾਂ ਦੀ ਤਲਾਸ਼ੀ ਕੀਤੀ ਤਾਂ ਇੱਕ ਦੇ ਕੋਲੋਂ ਜਿਹੜੀ ਕਿੱਟ ਪਾਈ ਸੀ ਉਸ ਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੀ ਆ ਹੈਰੋਇਨ ਬਰਾਮਦ ਹੋਈ, ਜਿਹਦਾ ਜਿਹੜਾ ਉੱਥੇ ਅਸੀਂ ਜਿਹੜਾ ਭਾਰ ਤੋਲਿਆ ਗਿਆ ਉਹਦੇ ਇਹਦਾ 500 ਗ੍ਰਾਮ ਜਿਹੜੀ ਆ ਹੈਰੋਇਨ ਹੋਈ ਆ। ਤੇ ਇਹ ਬਹੁਤ ਵਧੀਆ ਬਰਾਮਦਗੀ ਆ ਇਹਨਾਂ ਦੇ ਕੋਲੋਂ ਜਿਹੜੀ ਹੋਈ ਆ। ਤੇ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੀ ਅਸੀਂ ਮੁਹਿੰਮ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਆ, ਉਹਦੇ ਵਿੱਚ ਐਸਐਚਓ ਲੱਖੋਕੇ ਬਹਿਰਾਮ ਤੇ ਉਹਨਾਂ ਦੀ ਪਾਰਟੀ ਨੂੰ ਬਹੁਤ ਸਫਲਤਾ ਮਿਲੀ ਹੈ।
ਹਾਂ ਸਰ, ਜਿੱਦਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕੋਈ ਪਹਿਲਾ ਮਾਮਲੇ ਦਰਜ ਹੈਗੇ ਇਹਨਾਂ ਤੇ?
ਇਹਨਾਂ ਬਾਰੇ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਦੇ ਅੱਜ ਰਿਮਾਂਡ ਲੈ ਲਿਆ ਗਿਆ ਵਾ ਤੇ ਇਹਨਾਂ ਕੋਲੋਂ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਵੀ ਪੁੱਛੇ ਜਾਣਗੇ ਤੇ ਇਹ ਵੀ ਪਤਾ ਲਾਇਆ ਜਾਏਗਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਆ।